ਇੱਕ ਗੱਲ ਕਹਿ ਦਵਾਂ ਇੱਥੇ ਬੜਾ ਤਰਕ ਉੱਠਦਾ ਹੈ ਅਖੇ ਜੀ ਕਿਦਰੇ ਇਤਿਹਾਸ ਵਿੱਚ ਜ਼ਿਕਰ ਮਿਲਦਾ ਹੀ ਨਹੀਂ ਪੰਜ ਬਾਣੀਆਂ ਪੜੀਆਂ ਖੰਡੇ ਦੀ ਪੌਲ ਵੇਲੇ ਦਸਮ ਗ੍ਰੰਥ ਤੋਂ ਮੁਨਕਰ ਹੋਣਾ ਹੈ ਗੱਲ ਹੋਰ ਕੋਈ ਨਹੀਂ ਇਹ ਕਾਂ ਕਿਆਰੀ ਦੀ ਆ 15-20 ਸਾਲਾਂ ਚ ਹੀ ਉੱਗੀ ਹੈ ਪਹਿਲਾਂ ਨਹੀਂ ਸੀ ਆ ਗਈ ਸੰਤ ਭਿੰਡਰਾਵਾਲਿਆਂ ਦੀ ਡਾਗ ਕਾਇਮ ਸੀ ਉਦੋਂ ਬੋਲਦਾ ਕੋਈ ਨਹੀਂ ਸੀ ਪਰ ਮੈਂ ਤੁਹਾਨੂੰ ਇਤਿਹਾਸਿਕ ਤੱਥ ਸਾਵੇਂ ਪ੍ਰਗਟ ਕਰਕੇ ਦਰਸਾ ਦਿੰਨਾ ਵੀ ਬਾਣੀਆਂ ਕਿਹੜੀਆਂ ਪੜੀਆਂ ਨੇ ਇੱਕ ਹੋਇਆ ਸੂਰਮਾ ਭਾਈ ਜੈਤਾ ਜਿਹਨੂੰ ਰੰਗਰੇਟਾ ਗੁਰੂ ਕਾ ਬੇਟਾ ਕਹਿੰਦੇ ਆ ਆਪਾਂ ਬਾਬਾ ਜੀਵਨ ਸਿੰਘ ਆਪੋ ਛੋੜੀ ਭਾਈ ਜੈਤੇ ਤੋਂ ਜੀਵਨ ਸਿੰਘ ਕਿੱਦਾਂ ਬਣ ਗਏ ਅਮਰਤਪੈ ਤੇ ਲਿਖੀ ਹੈ ਉਹਨਾਂ ਦੀ ਬੜਾ ਉਹ ਮਹਾਨ ਸੂਰਮਾ ਸੀ ਔਰ ਸ਼ਹਾਦਤ ਦੀ ਉਪਦੀ ਵੀ ਮਾਣੀ ਐ ਇਸ ਨੇ ਸ਼ਹੀਦ ਹੋਏ ਨੇ ਉਹ ਕਹਿੰਦੇ ਜਪੁ ਜਾਪ ਸਵਈਏ ਚੋਪੀ ਆਨੰਦ ਕੋ ਪਾਠ ਸੁ ਪਾਹੁਲ ਤਿਆਰ ਕਰੀ ਜਾ ਬੜੀ ਲੰਮੀ ਰਚਨਾ ਹੈ ਮੈਂ ਇੱਕ ਪੰਕਤੀ ਸਾਂਝੀ ਕਰ ਰਿਹਾ ਜਪ ਜਪ ਸਵਈਏ ਚੋਪੀ ਆਨੰਦ ਕੋ ਇਹ ਪੰਜ ਬਾਣੀਆਂ ਪੜ ਕੇ ਪਾਹੁਲ ਤਿਆਰ ਕੀਤੀ ਗਈ ਤੇ ਤਰਕ ਕੌਣ ਕਰ ਰਿਹਾ ਹੁੰਦਾ ਜਿਨੇ ਕੌਮਲੀ ਕੰਡਾ ਨਹੀਂ ਖਦਾ ਇਹ ਰਚਨਾ ਉਹਦੀ ਹੈ ਜਿਨੇ ਸਿਰ ਦਿੱਤਾ ਹੈ ਕੌਮ ਲਈ ਨਾਲੇ ਸਰਕਾਰ ਨੂੰ ਕਦੇ ਨਹੀਂ ਇਹ ਜਾਪਦਾ ਵੀ ਜਬਜੀਤ ਸਿੰਘ ਪੜਨ ਵਾਲਾ ਕਿਧਰੇ ਰਾਜ ਭਾਗ ਦੀ ਬਾਤ ਪਾਵੇਗਾ ਗੁਰੂ ਗ੍ਰੰਥ ਸਾਹਿਬ ਪਾਸ਼ਾ ਦੀ ਅਗੰਮੀ ਬਾਣੀ ਅਕਾਲ ਪੁਰਖ ਦੀ ਪ੍ਰਾਪਤੀ ਲਈ ਹੈ ਫਕੀਰਾਂ ਦੀ ਬਾਣੀ ਹੈ ਜਾਪ ਸਾਹਿਬ ਨੂੰ ਖਤਰਾ ਹੈ ਡਾਂਗ ਤੋਂ ਖਤਰਾ ਹੈ ਸਰਕਾਰ ਨੂੰ ਫਕੀਰ ਤੋਂ ਖਤਰਾ ਨਹੀਂ ਹੁੰਦਾ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਥੋੜੀ ਤਲਵਾਰ ਉਠਾ ਰਹੇ ਨੇ। ਜਹਾਗੀਰ ਨੂੰ ਬਾਬਰ ਕਿਆਂ ਨੂੰ ਖਤਰਾ ਗੁਰੂ ਹਰਗੋਬਿੰਦ ਸਾਹਿਬ ਦੀ ਤਲਵਾਰ ਤੋਂ ਆਇ। ਮੀਰੀ ਤੇ ਪੀਰੀ ਚੱਲਦੀ ਹੈ ਨਾ ਮੀਰੀ ਦਾ ਕੇਂਦਰ ਅਕਾਲ ਪੁੰਗਾ ਪੀਰੀ ਦਾ ਕੇਂਦਰ ਹਰਿਮੰਦਰ ਸਾਹਿਬ ਮੀਰੀ ਦਾ ਕੇਂਦਰ ਦਸਮ ਗ੍ਰੰਥ ਪੀਰੀ ਦਾ ਕੇਂਦਰ ਗੁਰੂ ਗ੍ਰੰਥ ਸਾਹਿਬ ਪਾਸ਼ਾ ਪਹਿਲੀਆਂ ਪੰਜ ਪਾਤਸ਼ਾਹੀਆਂ ਗੁਰੂ ਨਾਨਕ ਤੋਂ ਗੁਰੂ ਅਰਜਨ ਸਾਹਿਬ ਪੀਰੀ ਵਿਖਾ ਗਈਆਂ ਤੇ ਛੇਵਾਂ ਬਾਪੂ ਸਾਡਾ ਗੁਰੂ ਹਰਗੋਬਿੰਦ ਸਾਹਿਬ ਮੀਰੀ ਵਿਖਾਉਂਦਾ ਹੈ ਪਰ ਇੱਕ ਗੱਲ ਦੇਖਿਓ ਸਿਰਵਲ ਹਰਮੰਦਰ ਸਾਹਿਬ ਹੈ ਪੀਰੀ ਹੈ ਤੇ ਚਰਨਾਵਲ ਮੀਰੀ ਹੈ ਅਕਾਲ ਪੁੰਗਾ ਇੱਥੇ ਸਿਰ ਕਿਹੜਾ ਹੈ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਤੇ ਚਰਨਾਵਲ ਕੌਣ ਹੈ ਦਸਮ ਗ੍ਰੰਥ ਇੱਥੇ ਸਿਰ ਕੌਣ ਹੈ ਸਭ ਤੋਂ ਪਹਿਲੇ ਮੁਖੀ ਕੌਣ ਨੇ ਅਕਾਲ ਸਰੂਪ ਗੁਰੂ ਨਾਨਕ ਸਾਹਿਬ ਤੇ ਦਸਵੇਂ ਮੁਖੀ ਕੌਣ ਨੇ ਖੁਦ ਖੁਦਾ ਗੁਰਗੋਬਿੰਦ ਸਿੰਘ ਸ਼ਕਤੀ ਦਾ ਕੇਂਦਰ ਤੋ ਇਹ ਮੀਰੀ ਪੀਰੀ ਚਲਦੀ ਐ ਸਿੱਖ ਜਗਤ ਵਿੱਚ ਕਈ ਆਖਣਗੇ ਧਰਮ ਤੇ ਸਿਆਸਤ ਦਾ ਮੇਲ ਕੋਈ ਨਹੀਂ ਤੁਸੀਂ ਬਾਣੀ ਧਿਆਨ ਨਾਲ ਨਹੀਂ ਪੜੀ ਤੂੰ ਗੁਰਪ੍ਰਸਾਦ ਕਰ ਰਾਜਯੋਗ ਸ਼ੇਖਰ ਰਾਜਾ ਜੋਗੀ ਹੈ ਹਰਮੰਦਰ ਤੋਂ ਅਕਾਲ ਪੁੰਗਾ ਜੁਦਾ ਨਹੀਂ ਹੋ ਸਕਦਾ ਗੁਰੂ ਗ੍ਰੰਥ ਸਾਹਿਬ ਤੋਂ ਦਸਮ ਬਾਣੀ ਜੁਦਾ ਨਹੀਂ ਕੀਤੀ ਜਾ ਸਕਦੀ ਸਿਆਸਤ ਹੀ ਸਿੱਖ ਜਗਤ ਦਾ ਇੱਕ ਅੰਗ ਹੈ ਇਥੇ ਸੰਤ ਤੇ ਸਿਆਸੀ ਇਕੱਠੇ ਰਹਿੰਦੇ ਨੇ ਹਰਮੰਦਰ ਤੇ ਇਥੇ ਅਕਾਲ ਤਖਤ ਇਕੱਠਾ ਹੀ ਰਹੇਗਾ